ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕਾ ਪਹੁੰਚ ਚੁੱਕੇ ਆ ਅੱਜ ਵੀ। ਅੱਜ ਵੀ ਬਾਈ ਇਹ ਛੇ ਸੱਤ ਲਵੇ ਝੋਟੀਆਂ ਲੈ ਕੇ ਆਏ ਆ, ਪਰ ਤੁਹਾਨੂੰ ਪਤਾ ਸਾਫ ਸੁਥਰੀ ਝੋਟੀਆਂ ਲੈ ਕੇ ਆਉਂਦੇ ਬਾਈ ਹੋਣੀ, ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਹੁੰਦਾ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ।
ਹੂੰ ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਬਸ ਜੀ ਠੀਕ ਠਾਕ ਜੀ, ਵਧੀਆ ਜੀ, ਬਾਰੀ ਬਾਬੇ ਦੀ ਕਿਰਪਾ ਵਾ, ਹੋਰ ਕੀ ਲੈਣਾ।
ਚਲੋ ਕਿਰਪਾ ਹੀ ਚਾਹੀਦੀ ਜੀ।
ਠੀਕ ਹੈ ਨਾ ਸੰਦੀਪ, ਰੋਟੀ ਪਾਣੀ ਮਿਲੀ ਜਾਣ ਡਿਆ, ਆਨੰਦ ਲੱਗੇ ਆ, ਕਿਸੇ ਗੱਲ ਦੀ ਕਮੀ ਨਹੀਂ ਗੀ।
ਆ ਬਸ ਜੀ, ਬਸ ਬਸ ਜੀ, ਬਿਲਕੁਲ
ਆ ਪਿੱਛੇ ਵੀਡੀਓ ਕਪਾਉਣੀ ਸੀ, ਥੋੜਾ ਮਤਲਬ ਸਿਹਤ ਢਿੱਲੀ ਰਹੀ, ਫਿਰ ਹਫਤਾ ਵਿੱਚੋਂ ਮਿਸ ਵੱਜ ਗਿਆ, ਤੇ ਹੁਣ ਬਾਬੇ ਨੇ ਫੇਰ ਮਿਹਰ ਕਰ ਦਿੱਤੀ ਆ, ਧੁੱਪਾਂ ਧੁੱਪਾਂ ਨਿਕਲ।
ਬਿਲਕੁਲ ਜੀ। ਹੁਣ ਧੁੱਪਾਂ ਲੱਗਣ ਲੱਗ ਗਿਆ ਬਾਈ ਜੀ। ਆਹ ਧੁੱਪਾਂ ਲੱਗ ਨਹੀਂ ਹੁੰਦਾ ਜੀ।
ਇਹ ਕਹਿੰਦਾ ਮਾਲ ਨਹੀਂ ਸੀ ਤਿਆਰ ਹੁੰਦਾ, ਤੇ ਨਾ ਤਿਆਰ ਹੋਣ ਕਰਕੇ ਨਾ ਫਿਰ ਮੁਸ਼ਕਲ ਹੁੰਦੀ ਸਾਨੂੰ, ਯਾਰ ਸਿਦਕ ਜੇ ਨਹੀਂ ਆਉਂਦਾ ਸਾਨੂੰ ਨਾ ਘਰੇ ਨਾ।
ਨਾ ਬਾਈ ਜੀ, ਪਤਾ ਗੱਲ ਮਾਲ ਜਿਹੜਾ ਨਵਾਏ ਨੂੰ ਨਾ ਜਾਵੇ, ਲਿਸ਼ਕ ਨਹੀਂ ਬਣਦਾ ਫਿਰ, ਨਹੀਂ ਆਉਂਦਾ ਹੀ ਨਹੀਂ ਜੀ।
ਮੈਂ ਨਾ ਇੱਕ ਦਿਨ ਦੀ ਤੁਹਾਨੂੰ ਗੱਲ ਦੱਸਦਾ, ਗਾਹਕ ਆਏ ਮੇਰੇ ਕੋਲ ਚਾਰ ਝੋਟੀਆਂ, ਮੈਂ ਲੈ ਗਿਆ, ਠੰਡ ਜ਼ਿਆਦਾ ਸੀ, ਨਵਾਈਆਂ ਨਾ, ਤੇ ਮੈਨੂੰ ਕਹਿੰਦੇ ਬਾਈ ਯਾਰ ਇਹ ਨਹੀਂ ਸਾਡੇ ਫਿੱਟ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਵੀ ਠੀਕ ਆ। ਪੰਜ ਚਾਰ ਦਿਨ ਬਾਅਦ ਫੇਰ ਆ ਗਏ, ਉਹੀ ਝੋਟੀਆਂ, ਨਾਲੇ ਦੁੱਧ ਤੇ ਆ ਗਈਆਂ, ਨਾਲੇ ਵਧੀਆ ਤੇ ਨਵਾ ਧਵਾ ਦਿੱਤੀਆਂ।
ਹਾਂਜੀ
ਉਹਨਾਂ ਦੋ ਲੈ ਲਈਆਂ।
ਹਾਂ
ਉਹ ਮੈਂ ਨਾਲੇ ਪੈਸੇ ਗਿਣੇ, ਨਾਲ ਮੈਂ ਹੱਸਣ ਲੱਗ ਗਿਆ। ਕਹਿੰਦਾ ਕੀ ਗੱਲ? ਮੈਂ ਕਿਹਾ ਯਾਰ ਹੈ ਤਾਂ ਉਹੀ ਆ, ਸਿਰਫ ਹੁਣ ਮੇਕਅਪ ਹੋ ਗਿਆ ਤੇ ਸੋਹਣੀਆਂ ਲੱਗਣ ਆ।
ਮੇਰੇ ਕੋਲ ਆ ਸਹੀ ਗੱਲ ਹੈ ਜੀ।
ਤੇ ਜੇ ਪਸ਼ੂ ਨਵਾਇਆ ਧਵਾਇਆ ਸੋਹਣਾ ਲੱਗਦਾ ਵਾ।
ਨਹੀਂ ਹਾਂ ਬਿਲਕੁਲ ਸੋਹਣੇ ਲੱਗਦੇ ਜੀ,
ਤੇ ਇਹ ਆ ਵੀ ਕਿਸੇ ਨੇ ਲੈਣ ਵਾਲੇ ਨੇ ਵੀ ਜਿਹੜੀ ਚੀਜ਼ ਲੈ ਕੇ ਜਾਣੀ, ਉਹਨੂੰ ਨਵੇਂ ਚੀਜ਼ ਦਾ ਇੱਕ ਚਾਅ ਜਿਹਾ ਹੁੰਦਾ, ਠੀਕ ਹੈ ਨਾ।
ਬਿਲਕੁਲ। ਚਾਅ ਚਾਅ ਹੁੰਦਾ ਜੀ, ਚਾਅ ਹੁੰਦਾ।
ਇਸ ਕਰਕੇ ਫਿਰ ਕੋਸ਼ਿਸ਼ ਕਰੀਦੀ ਵੀ ਸਾਫ ਸੁਥਰਾ ਜਿਹਾ ਹੋਇਆ ਹੋਵੇ ਪਸ਼ੂ, ਫੇਰ ਹੀ ਗੱਲਬਾਤ।
ਉਧਰ ਹੀ ਆਈਆਂ ਜੀ।
ਮੈਂ ਕਹਿੰਦਾ ਵੇਖੋ ਚੀਜ਼ਾਂ ਵੇਖੋ ਅੱਜ ਤੁਸੀਂ।
ਦਾਦਾ ਚੀਜ਼ਾਂ ਕਮਾਲ ਹੈ, ਕਮਾਲ ਵਾਲੀ।
ਹਾਂ ਹਾਂ, ਚਾਰ ਦੰਦ ਕੱਟੀ ਹੈ ਸੰਦੀਪ, ਪਹਿਲਾ ਸੂਆ, ਚਾਰ ਦੰਦ।
ਅੱਛਾ ਪਹਿਲਾ ਸੂਆ ਜੀ। ਵਾਹ ਜੀ, ਚਾਰ ਦਿਨ ਝੋਟੀ ਦੀ ਪਹਿਲਾ ਸੂਆ।
ਹਾਂ, ਤੇ ਇਹਦੇ ਨਾ ਅੱਜ ਇੱਕ ਹਫਤਾ ਹੋ ਗਿਆ ਸੂਈ ਨੂੰ, ਦੁੱਧ ਹੁਣ ਚੌਦਾਂ ਕਿਲੋ ਆ।
ਹਾਂਜੀ। ਅੱਛਾ
ਮਗਰ ਵੀ ਇਹਦੇ ਕੱਟੀ ਆ, ਕੱਟੀ ਜੈਡ ਬਲੈਕ ਤਾਂ ਹੈਗੀ ਹੈਗੀ ਆ, ਉਹ ਵੀ ਨਸਲ ਨੁਸਲ ਦੀ ਬਹੁਤ ਆ ਬਈ।
ਆਹ ਕੋ ਜੈਡ ਬਲੈਕ। ਹੂੰ
ਆ ਦੇਖ ਜੈਡ ਬਲੈਕ ਆ, ਆ ਵੇਖ ਪੂਛਲ ਵੀ ਵੇਖ ਨਾ, ਐ ਮਤਲਬ ਵੀ ਹਾਂ ਪੂਰੀ ਨਸਲ ਵਾਲੀ ਹੈ।
ਹੈਗੀ ਨਸਲ ਨਸਲ ਆ ਭਾਜੀ, ਨਸਲ ਨਸਲ ਆ ਪੂਰੀ।
ਤੇ ਅਜੇ ਨਾੜੂਆ ਵੀ ਨਾਲ ਇਹਦੇ।
ਹਾਂ
ਬਾਕੀ ਇਦਾਂ ਵਾ ਵੀ ਜਿਹਦੇ ਕੋਲੋਂ ਲਈ ਆ, ਮਾਂ ਦਾ ਰਿਕਾਰਡ ਬਾਈ ਕਿਲੋ ਤੇ ਤਿੰਨ ਸੌ ਗ੍ਰਾਮ, ਹਾਂ ਸਰਟੀਫਿਕੇਟ ਕੋਲ ਉਹਨਾਂ ਦੇ।
ਅੱਛਾ ਠੀਕ ਆ, ਬਿਲਕੁਲ ਜੀ ਬਿਲਕੁਲ।
ਤੇ ਮੈਂ ਇਹ ਆਨਾ ਵੀ ਜਿੱਦਾਂ ਦੀ ਇਹਦੀ ਬਣਤਰ ਆ, ਜਿਹੜਾ ਇਹਨੂੰ ਪਰਮਾਤਮਾ ਨੇ ਜਿੱਦਾਂ ਦਾ ਕਹਿ ਲਓ ਵੀ ਉਹ ਰੰਗ ਭਾਗ ਲਾਏ ਆ, ਉਹ ਮੁਤਾਬਕ ਲੱਗਦਾ ਵੀ ਜਿੱਦਾਂ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਊਗੀ, ਦੇ ਸਕਦੀ ਹੈ।
ਹਾਂ ਬਿਲਕੁਲ ਜੀ। ਕਰ ਸਕਦੀ ਬਾਈ ਜੀ, ਕਰ ਸਕਦੇ, ਦੇ ਦੇ ਸਕਦੀ ਹੂੰ ਜੇ ਲੈ ਬੜਾ।
ਮਤਲਬ ਹਰੇਕ ਨੂੰ ਚੌਗੀਆਂ ਕੱਟੀਆਂ ਨੂੰ ਮਤਲਬ ਇਹ ਚੀਜ਼ਾਂ ਨਹੀਂ ਲੱਗਦੀਆਂ, ਜ਼ਿਆਦਾ ਚੰਗੀ, ਹਾਂ
ਹਾਂ ਨਹੀਂ ਨਹੀਂ ਲੱਗਦਾ ਜੀ। ਬਾਕੀ ਝੋਟੀ ਬਣਤਰ ਬੜੀ ਸੋਹਣੀ ਆ, ਰਾਜੀ ਨਾਲੇ ਪੂਰੀ। ਵੇਖੋ ਜੀ ਘਰੇ ਰਿਕਾਰਡ ਵਾਲੀ ਝੋਟੀ, ਨਾਲੇ ਕੰਪੀਟੀਸ਼ਨ ਵਾਲੀ।
ਜ਼ਿਆਦਾ ਚੰਗੀ।
ਤੋਰੋ ਕਰਾਂ ਦੀ ਆ ਵੇਖੋ ਹੁਣ ਆਪੀ ਵੇਖੋ ਕਰਾਂ ਦੀ, ਚੈੱਕ ਕਰੋ ਬਈ।
ਹਾਂ ਵੇਖੋ,
ਪਿੱਠ ਬੜਾ ਦੱਸੀ ਨੇ ਝੋਟੀ ਦਾ ਜੀ, ਬੜੀ ਵੇਲ ਵਾਲੀ ਪੂਰੀ ਐ ਗੁੱਤੀ ਬਈ ਝੋਟੀ ਆ ਕੇ।
ਮੈਂ ਕਹਿੰਦਾ ਵੇਖੋ ਚੀਜ਼ ਬਣਾਈ, ਰਿਆ ਹੀ ਨਹੀਂ ਗਿਆ ਬਾਈ ਵੇਖ ਕੇ ਨਾ, ਰਿਆ ਹੀ ਨਹੀਂ ਗਿਆ ਵੇਖ ਕੇ।
ਹਾਂਜੀ ਐ ਚੀਜ਼ਾਂ ਕਿੱਥੇ ਰਹਿ ਜਾਂਦਾ ਬਾਈ ਜੀ ਫਿਰ ਐ ਚੀਜ਼ਾਂ ਨੂੰ
ਮੈਂ ਕਿਹਾ ਵੀ ਨਹੀਂ ਹਰ ਪਾਸੇ।
ਜਿਹੜੇ ਦਿਲ ਲੱਗ ਗਿਆ ਨਾ ਤੇ ਲੱਗ ਜਾਣ, ਉਹ ਨੀ ਪਰ ਖੜਦੀਆਂ।
ਹਾਂ ਬਾਈ ਇਹ ਝੋਟੀਆਂ ਜਿਹੜੀਆਂ ਨਾ, ਇਹ ਕਦੇ ਕਦੇ ਉੱਥੇ ਵੀ ਸਾਨੂੰ ਕਦੇ ਕਦੇ ਟੱਕਰਦੀਆਂ, ਰੋਜ਼ ਨਹੀਂ ਆ ਵੀ, ਪਿੱਛੇ ਨਹੀਂ ਅਸੀਂ ਹਟਦੇ ਮਾਲ ਲੈਣ ਤੋਂ।
ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ
ਦੋ ਸਵਾ ਦੋ ਕਿਲੋ ਇਹਦੀ ਗਾੜ ਇਸ ਵੇਲੇ।
ਅੱਛਾ, ਠੀਕ ਆ,
ਅਜੇ ਕੱਟੀ ਮਤਲਬ ਵੀ ਸਹੀ ਤਰੀਕੇ ਨਾਲ ਜਦੋਂ ਸਾਂਭੀ ਸੁੰਭੀ ਗਈ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਪਹਿਲਾਂ ਕੱਟੀ ਪਾ ਦੂਗੀ।
ਕਰ ਦੇਣਾ।
ਤੇ ਕੱਟੀ ਇਦਾਂ ਵਾ ਵੀ ਪਰਮਾਤਮਾ ਨੇ, ਚਲੋ ਸਾਨੂੰ ਅਸੀਂ ਵੀ ਰੁਪਈਏ ਵਾਹਵਾ ਲਾ ਕੇ ਲਿਆਏ ਆ, ਪਰ ਲੱਗਦੀਆਂ ਨਹੀਂ, ਹਰੇਕ ਘਰੇ ਨਹੀਂ ਮਿਲਦੀਆਂ, ਜ਼ਿਆਦਾ ਚੰਗੀ ਕੱਟੀ।
ਹਾਂਜੀ, ਨਹੀਂ ਲੱਗਦੇ ਬਾਈ ਜੀ, ਨਹੀਂ ਪਲੀ ਬਹੁਤ ਆ ਜੀ, ਬਹੁਤ ਪਲੀ ਆ।
ਮੈਂ ਵੀ ਇਸ ਕਰਕੇ ਸੰਦੀਪ ਲਿਆ ਆ ਵੀਰਾ ਵੇ ਆ, ਕਹਿਣ ਵਾਲਾ ਕਹਿ ਦਿੰਦਾ ਨਾੜੂ ਵੀ ਨਾਲ ਆ ਵਿਖਾ ਦੀ ਮੜਾ,
ਆ ਦਿਖਾਓ ਮਾੜਾ ਜਿਹਾ।
ਠੀਕ ਹੈ ਨਾ। ਅਜੇ ਅੱਠ ਕੁ ਦਿਨ ਦਾ ਸੂਆ ਤੇ ਹੁਣ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਵਾ, ਖੁੱਲਾ।
ਹਾਂਜੀ, ਖੁੱਲਾ।
ਤੇ ਕੱਟੀ ਕੱਟੀ ਹੈਗੀ ਦੋ ਲੱਖ ਦੀ ਬਾਈ, ਸਹੀ ਗੱਲ ਹੈ, ਵੇ ਵਿਕਣ ਡਈਆਂ ਨੇ,
ਹਾਂਜੀ, ਵੇਖਦੀਆਂ ਪਈਆਂ ਭਾਜੀ, ਵੇਖਦੀਆਂ।
ਵੇਖਦੀਆਂ। ਤੇ ਆਪਾਂ ਨੀ ਨਾ ਦੋ ਲੱਖ ਹੁਣ ਮੰਗ ਨਹੀਂ ਸਕਦੇ, ਫਿਰ ਸਾਡੀ ਉਹ ਕਹਿ ਲਓ ਵੀ ਅਸੂਲਾਂ ਦੇ ਖਿਲਾਫ ਚੱਲ ਜਾਣਾ ਕੰਮ।
ਹਾਂ
ਆਪਾਂ ਡੇਢ ਮੰਗ ਲਈਏ,
ਹਾਂ, ਤੇ ਅੱਜ ਹੋਰ ਕਰ ਦੇਣਾ ਮੰਦ।
ਚਲ ਪੰਜ ਹੋਰ ਕਰਦਾ,
ਚਲੋ ਇੱਕ ਪੰਤਾਲੀ ਦੀ ਠੀਕ ਆ।
ਇੱਕ ਪੰਤਾਲੀ ਜਾਂ ਹੋਰ ਕਰਾਉਣਾ ਜੀ,
ਚਾਲੀ ਜਾਣ ਦੋ, ਚਾਲੀ ਜਾਣ ਦੋ, ਬਿਲਕੁਲ ਨਹੀਂ ਜਾਇਜ਼ ਨਹੀਂ, ਠੀਕ ਆ।
ਚੱਲ ਚਾਲੀ ਜੀ। ਐ ਨਾ ਬਿਲਕੁਲ ਸਾਵਾਂ ਜਿਹਾ ਰੇਟ ਮੈਂ ਮੰਗਿਆ, ਮੈਂ ਰੁਪਈਏ ਵਾਹਵਾ ਲਾ ਗਿਆ, ਮਤਲਬ ਕਹਿਣ ਦੀਆਂ ਗੱਲਾਂ ਨਹੀਂ, ਹਰੇਕ ਪਾਸੇ ਮਿਲਦੀ ਨਹੀਂ।
ਪਰ ਝੋਟੀ ਭਾਜੀ ਕਹਿਣ ਦੀ ਕਹਿਣ ਦੀ ਗੱਲ ਨਹੀਂ, ਝੋਟੀ ਬਹੁਤ ਟੌਪ ਦੀ ਝੋਟੀ ਆ। ਤੇ ਆਪ ਨੂੰ ਆਪ ਨੂੰ ਆਹ ਦਿਖੀ ਜਾਂਦਾ, ਵੇਖੋ ਰਿਕਾਰਡ ਵਾਲੀ।
ਵੇਖੋ ਹਾਂ, ਮਿਲਦੀ ਨਹੀਂ ਵੀ ਜੇ ਕਵੇ ਵੀ ਹਰੇਕ ਘਰੋਂ ਮਿਲ ਨਿਕਲਦੀਆਂ ਇਹੋ ਜਿਹੀਆਂ ਇਹ ਚੀਜ਼ਾਂ ਨਿਕਲਦੀਆਂ ਨਹੀਂ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਿਕਲਦੇ, ਨਹੀਂ ਨਹੀਂ।
ਹਾਂ ਹਾਂ, ਜਿਹਨੇ ਬਾਈ ਇਹਨੇ ਜਿਸ ਬੰਦੇ ਨੇ ਇਹ ਲੈਣੀ ਹੈ ਨਾ, ਉਹਨੇ ਇਹੋ ਹੀ ਲੈਣੀ।
ਚਲੋ ਕਈਆਂ ਨੂੰ ਕਿਸੇ ਮਜਬੂਰੀਆਂ ਪੈ ਜਾਂਦੀਆਂ, ਪਰ ਮੇਰੇ ਕੌਣ ਝੋਟੀਆਂ ਵੇਚਦਾ ਜੀ ਇਹੋ ਜਿਹੀਆਂ। ਹੂੰ, ਇਹੀ ਲੈਣੀ ਆ ਬਿਲਕੁਲ।
ਚੋਣ ਕਿਤੇ ਲੱਗਾ ਵੀ ਮੈਂ ਕਹਿੰਦਾ ਬੜਾ ਚੰਗਾ ਨਜਾਇਜ਼।
ਬਸ ਠੀਕ ਆ, ਠੀਕ ਆ। ਲਓ ਜੀ, ਆ ਜਾਓ।
ਆ ਜਾਓ ਇੱਧਰ ਵੀ ਕੈਮਰਾਮੈਨ ਜੀ।
ਇਹ ਵੀ ਪਹਿਲਾ ਸੂਆ।
ਇਹ ਦੋ ਦੰਦ, ਦੋ ਦੰਦ,
ਅੱਛਾ, ਲਓ ਜੀ, ਦੋ ਦਿਨ ਝੋਟੀ ਤੇ ਇਹ ਵੀ ਵੱਡੀ ਝੋਟੀ ਪੂਰੀ।
ਨੌ ਤੋਂ ਦਸ ਕਿਲੋ ਦੁੱਧ ਇਹਦੇ ਕੋਲੇ ਤਿਆਰ ਆ ਤੇ ਕੱਟੀ ਮਗਰ ਇਹਦੇ।
ਹਾਂਜੀ, ਕੱਟੀ ਮਗਰਾ, ਨੌ ਦਸ ਕਿਲੋ ਦੁੱਧ ਆ, ਦੋ ਦੰਦ ਝੋਟੀ ਨਾਲ।
ਹਾਂ, ਦੋ ਦੰਦ ਕੱਟੀ।
ਵੇਖੋ ਝੋਟੀ ਇਹ ਵੀ ਬਹੁਤ ਚੰਗੀ ਹੈ। ਬਾਕੀ ਉਹ ਜਿੱਥੋਂ ਮਾਲ ਲੈ ਕੇ ਬਾਈ ਸਾਰਾ ਚੰਗਾ ਹੀ ਆਣਾ।
ਇਹ ਕੋਸ਼ਿਸ਼ ਕਰੀ ਦੀ ਵੀ ਚੰਗਾ ਹੀ ਲਈਏ, ਲਾਮਾ ਨਾ ਆਵੇ ਫਿਰ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ। ਤੇ ਵੱਡੀ ਝੋਟੀ ਹੈ ਜੀ ਵੀ, ਇਹ ਵੀ ਦੇਖੋ ਕਰਾਂ ਦੀ।
ਹਾਂ, ਪੂਰੀ ਫੁੱਲ ਸਾਈਜ਼ ਹੈ ਜੀ,
ਹਾਂ, ਫੁੱਲ ਸਾਈਜ਼ ਦੇਖੋ। ਚਵਾ ਚੂ ਬਾਈ ਜੀ ਗੁਰਸਿੰਦਰ ਜੀ ਫੁੱਲ ਵਧੀਆ ਐ ਮੋਟਾ।
ਐ ਮੋਟਾ ਥਣ ਵੇਖੋ ਕਿੱਡਾ ਪਿਆਰਾ ਆ, ਇੱਧਰ ਲਿਆਓ ਖਾਓ।
ਹੂੰ, ਦਿਖਾਓ। ਆਓ, ਕਹਿੰਦੇ ਸਰਪੰਚ ਮਿਲ ਜਾਣੀ ਹੈ ਕਿ ਤੁਹਾਨੂੰ ਹੈ ਨਹੀਂ
ਕੀ ਕਰਾਉਣਾ ਹੈ ਜੀ, ਅਸੀਂ ਅਸੀਂ ਵਪਾਰੀਆਂ ਦੇ ਸਰਪੰਚ ਬਣੇ ਆ ਜੀ।
ਲੈ ਲਓ, ਮੈਂ ਕਹਿੰਦਾ ਲੈ ਲਓ, ਕੋਈ ਨਹੀਂ।
ਅਸੀਂ ਨਿੱਤ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਆ।
ਆ ਬਿਲਕੁਲ।
ਇੱਕ ਮੈਂ ਹੋਇਆ, ਇੱਕ ਇੱਕ ਅੰਕਲ ਆ ਪੱਡਿਆਂ ਵਾਲੇ, ਅਸੀਂ ਵਪਾਰੀਆਂ ਦੇ ਸਰਪੰਚ ਆ।
ਹਾਂਜੀ ਹਾਂਜੀ ਹਾਂਜੀ, ਸਰਪੰਚ ਸਰਪੰਚ ਹੀ ਹੈ ਜੀ, ਸਹੀ ਗੱਲ ਆ।
ਤੇ ਇਹ ਆ ਵੀ ਸਾਨੂੰ ਨਿੱਤ ਕੋਈ ਨਾ ਕੋਈ ਮਸਲਾ ਤੇ ਆਇਆ ਰਹਿੰਦਾ।
ਆਇਆ।
ਠੀਕ ਹੈ ਜੀ।
ਹਾਂਜੀ
ਇਹ ਵੀ ਕੱਟੀ ਬਾਈ ਹੈ ਤਾਂ ਇੱਕ ਪੰਜ ਦੀ,
ਹਾਂਜੀ,
ਪਰ ਇੱਕ ਪੰਜ ਨਹੀਂ, ਹੁਣ ਸਾਰੀਆਂ ਜਿਹੜੀਆਂ ਨੇ ਨਾ ਉਹ ਇਹ ਵਾਲੀਆਂ ਸਾਰੀਆਂ ਮਤਲਬ ਜਾਇਜ਼ ਰੇਟ ਵਿੱਚ।
ਜਾਇਜ਼ ਰੇਟ ਆ ਪਚਾਨਵੇਂ ਹਜ਼ਾਰ ਦੀ।
ਇਹ ਵੀ ਪਚਾਨਵੇਂ ਦੀ ਦੇ ਦਾਂਗੇ। ਹਾਂ, ਜੇ ਹੋਰ ਕਰਨਾ ਹੋਰ ਕਰ ਦਿੰਦੇ ਆ, ਨੱਬੇ ਦੀ ਦੇ ਦਾਂਗੇ,
ਚਲੋ ਠੀਕ ਹੈ, ਦੋ ਹੀ। ਲੋ ਵੀਰੇ ਨੱਬੇ ਹਜ਼ਾਰ ਦੇ ਨਾਲੇ ਜਾਂ ਤਾਂ ਠੀਕ ਆ, ਤੇ ਦੋ ਦੰਦ ਝੋਟੀ ਹੈ ਨਾਲੇ।
ਨੱਬੇ ਹਜ਼ਾਰ ਦੀ। ਵੇਖੋ ਕੱਟੀ ਨੂੰ ਅੰਗ ਵੇਖੋ, ਅੰਗ ਵੇਖੋ ਬਾਈ, ਅਗਲੇ ਬੰਨੇ ਨਾ ਲਿਆ ਕੇ ਵਿਖਾ
ਆ ਦਿਖਾਓ ਮਾੜਾ ਜਿਹਾ।
ਹਰ ਪਾਸੇ। ਆਹ ਦੇਖ ਪੂਰਾ, ਮੇਰਾ ਕਹਿੰਦਾ ਵੀ ਸਥਾਨ ਤੁਹਾਨੂੰ ਬੜਾ ਨੋਕ ਵਾਲਾ ਲੱਗਾ ਤੇ ਹਰ ਪਾਸੇ ਸ਼ਕੀਨੀਆਂ ਸੋਹਣੀ ਕੱਟੀ ਹੈ।
ਬਿਲ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਰੋਕਣੀ ਰੋਕ ਤੇ ਆਹ ਕੱਟੀ ਬਾਈ ਸੂਈ ਆ ਆਪਣੇ ਕੋਲ ਕੱਲ, ਇਹ ਵੀ ਚਾਰ ਦੰਦ ਆ।
ਹਾਂਜੀ ਹਾਂ, ਕੋਈ ਨਹੀਂ, ਆ ਜਾਓ। ਅੱਛਾ ਜੀ, ਚਾਰ ਦੰਦ ਜੱਤ ਵਾਲੀ ਝੋਟੀ ਹਨਾ, ਜੱਤ ਵਾਲੀ ਝੋਟੀ।
ਹਾਂ, ਜੱਤ ਵਾਲੀ ਹੈ। ਆ ਵੇਖ, ਅਜੇ ਖਾਲੀ ਖੁੱਲੀ ਹੋ ਕੇ ਨਾ ਹੁਣ ਹੀ ਬਣਨੀ ਸ਼ੁਰੂ ਹੋਣੀ ਆ।
ਲਓ ਜੀ, ਇਹ ਵੀ ਵੇਖੋ ਕਰਾ ਦੇ। ਹਾਂਜੀ, ਵੇਖੋ ਕਰਾ ਦੇ, ਬਾਹਲੇ ਬਾਹਲੇ ਚੰਗੇ ਜੀ।
ਕੱਟੀਆਂ ਜ਼ਿਆਦਾ ਚੰਗੀਆਂ ਬਾਈ, ਐ ਮਤਲਬ ਪੂਰੀਆਂ ਜਿੱਦਾਂ ਸਿਰਾ ਹੁੰਦੀਆਂ, ਸਿਰਾ ਕੱਟੀਆਂ।
ਤੋਰੋ ਕਰਾ ਦੇ ਵੀ। ਮਗਰ ਵੀ ਕੱਟੀ ਜੀ,
ਇਹਦੇ ਮਗਰ ਵੀ ਬਾਈ ਕੱਟੀ।
ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ। ਤੇ ਵੇਖੋ ਕਰਾ
ਇਹ ਨਗੀਨੇ ਆ ਵੇਖੋ, ਨਾਗ ਨੇ ਨਾਗ, ਐ ਸਾਫ ਸੁਥਰੀਆਂ,
ਵਾਕਈ ਨਗੀਨੇ ਜੀ। ਚੁਆ ਚੂ ਵਧੀਆ ਬਾਈ ਜਾਂਦਾ ਹੈ ਨਾ ਜੀ।
ਚੋਣ ਬਾਅਦ ਚੰਗੀ ਲੱਗੀ, ਸੀਲ ਬੜੀ ਨਿਕਲੀ ਹੈ ਜੀ।
ਠੀਕ ਆ।
ਹਾਂ, ਪਹਿਲੇ ਡੰਗੀ ਨਾ ਸੰਦੀਪ ਸੂੰਦਿਆਂ ਸਾਰ ਹੀ ਇਹਨੇ ਪੈਰ ਨਹੀਂ ਹਿਲਾਇਆ, ਬਿਲਕੁਲ ਐ ਠੰਡੀ ਨਿਕਲੀ।
ਹਾਂਜੀ ਹਾਂਜੀ। ਤੇ ਇਹਦੀ ਫਿਰ ਬਾਈ ਜੀ ਕੀਮਤ
ਕੀਮਤ ਇਹਦੀ ਬਾਈ ਹੈ ਤਾਂ ਵੱਡੀ ਹੈ ਝੋਟੀ, ਇੱਕ ਦਸ ਹੈ, ਪਰ ਇੱਕ ਦਸ ਦੀ ਨਹੀਂ ਆਪਾਂ ਦੇਣੀ, ਅਸੀਂ ਲੱਖ ਤੋਂ ਵੀ ਦੋ ਛੱਡ ਦਾਂਗੇ।
ਅਠਾਨਵੇਂ
ਹਾਂ, ਹੋਰ ਛਡਾਉਣਾ ਤੇ ਪਚਾਨਵੇਂ ਦੇ।
ਪਚਾਨਵੇਂ ਜਾਣ ਦੇ ਬਸ, ਬਸ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਜੀ।
ਆ ਹੋਰ ਇਹ ਤੋਂ ਵੱਧ ਅੱਗੇ ਤਾਂ ਹੁਣ ਰੱਬ ਦਾ ਨਾਮ ਆ। ਵੇਖੋ ਕੱਟੀ ਆ, ਅਜੇ ਆ ਪੁੜੇ ਵੀ ਨਹੀਂ ਚੱਕੇ।
ਹਾਂਜੀ,
ਆ ਵੇਖੋ, ਵੇਖ ਪੁੜੇ ਵੀ ਨਹੀਂ ਚੱਕੇ।
ਪੰਜਾਬਾ ਠੀਕ ਆ, ਜਾਣ ਤੋਂ ਪਚਾਨਵੇਂ ਹਜ਼ਾਰ ਦੇ।
ਹਾਂ, ਤੇ ਮੋਢੇ ਤੇ ਆ, ਇਹ ਨਹੀਂਗਾ ਵੀ ਐਵੇਂ ਕੋਈ ਕਹਿ ਛੱਡਦਾ ਵੀ ਇਦਾਂ ਹੋਇਆ। ਵੇਖੋ ਹਾਈਟ ਲੈਂਥ ਵਾਲੀ ਆ।
ਬਿਲਕੁਲ ਜੀ ਬਿਲਕੁਲ।
ਤੇ ਇੱਕ ਆਹ ਕੱਟੀ,
ਇਹ ਵੀ ਪਹਿਲਾ ਸੂਆ।
ਹਾਂ ਇਹ ਪਰਸੋਂ ਦੀ ਸੂਈ ਆ, ਪਤਾ ਨਹੀਂ ਦਸ ਕਿਲੋ ਹੀ ਹੋਵੇ, ਨਹੀਂ ਤੇ ਅੱਠ ਨੌ ਕਿਲੋ ਕਹਿ ਕੇ ਦੇਵਾਂਗੇ ਆਨਲਾਈਨ।
ਅੱਛਾ ਜੀ, ਇਹ ਵੇਖੇ ਥੋੜੇ ਰੰਗ ਵੇਖੇ ਝੋਟੀਆਂ ਦੇ ਹਨਾ।
ਸ਼ਾਹੀ ਵਾਲੀ, ਸ਼ਾਹੀ ਬਹੁਤ ਚੰਗੀ ਆ।
ਹਾਂ, ਵੇਖੋ ਨਸਲਾਂ ਪੂਰੇ ਝੋਟੀਆਂ ਦੇ, ਤੋਰੋ ਵੱਡੀਆਂ ਝੋਟੇ, ਨਿੱਕੀ ਝੋਟੀ ਕੋਈ ਵੀ ਹੈ ਨਹੀਂ।
ਆ ਵੇਖੋ ਪੂਰੀ ਨਸਲ ਆ। ਇਹਦੇ ਕੋਲ ਹੋ ਸਕਦਾ ਨੌ ਦਸ ਹੀ ਹੋਵੇ, ਨੌ ਦਸ ਕਿਲੋ ਹੀ ਹੋਵੇ, ਪਰ ਆਪਾਂ ਅੱਠ ਨੌ ਕਿਲੋ ਕਹਿ ਕੇ ਬੋਲਾ ਇਹਨੂੰ।
ਹਾਂਜੀ, ਠੀਕ ਆ।
ਇਹ ਵੀ ਕੱਟੀ ਮਗਰ ਹੈ।
ਅੱਜ ਕੱਟੀ ਮਗਰ ਦੇ ਵੀ।
ਹਾਂ,
ਲਓ ਜੀ, ਵੇਖੋ ਕਰਾਂ ਦੀ, ਇਹਦੇ ਮਗਰ ਵੀ ਕੱਟੀ ਆ।
ਉਹ ਗੋਹਾ ਢਾ ਦੇ।
ਆ ਜਾਓ ਕਰੇ ਵੇਖੋ, ਐ ਕਾਲੀਆਂ ਸ਼ਾਹ ਝੋਟੀਆਂ।
ਵੇਖੋ ਕਾਲੀਆਂ ਸ਼ਾਹ ਵੈਸੇ ਵੈਸੇ ਵੀ ਉਦਾਂ ਵੀ ਮਤਲਬ ਜ਼ਿਆਦਾ ਸਾਫ ਸੁਥਰੀਆਂ ਬੜੀਆਂ। ਉਹ ਵੀ ਪਿੱਛੇ
ਬਸ ਠੀਕ ਹੈ। ਹਾਂ, ਦਿਖਾਓ ਕੈਮਰਾਮੈਨ ਜੀ, ਵੇਖੋ। ਇਹ ਟਾਈਮ ਕੁਛ ਨਹੀਂ ਹੋਇਆ, ਕੋਈ ਸਾਢੇ ਗਿਆਰਾਂ ਟਾਈਮ ਆ।
ਬਾਈ ਚਵਾਈ ਚਵਾਈ ਲੱਗੀ ਹੈ ਕੱਟੀ ਨੇ ਇਹਨੂੰ, ਮਤਲਬ ਨਾ ਜੇ ਪਹਿਲਾਂ ਨੇ ਦੁੱਧ ਨਾ ਨਾ ਦਿੱਤਾ ਬਾਰਾਂ ਕਿਲੋ ਤੇ ਫਿਰ ਫਾਇਦਾ ਵੀ ਨਹੀਂਗਾ।
ਚੋਈ ਨੂੰ ਬੜਾ ਟਾਈਮ। ਹਾਂਜੀ ਹਾਂਜੀ। ਨਹੀਂ ਵੇ ਕੰਮ ਕਰਨਾ
ਇੰਨੀ ਚੋਣ ਲੱਗੀ ਆ, ਸੀਲ ਇਹ ਵੀ ਬਹੁਤ ਜ਼ਿਆਦਾ ਨਿਕਲੀ।
ਨਾ ਬਾਜੀ, ਨਸਲ ਵੇਖ।
ਇਹਨੂੰ ਕਿਤੇ ਬੰਨ ਕੇ, ਜਿੱਥੇ ਮਰਜ਼ੀ ਬੰਨ ਕੇ ਚੋਲੋ।
ਠੀਕ ਆ।
ਹਾਂ, ਬੈ ਮਤਲਬ ਜ਼ਿਆਦਾ ਸੁਥਰੀ ਹੈ। ਆਹ ਵੇਖੋ ਪਿੱਠ ਪੁੜੇ ਦੀ ਬੜੀ ਸਾਫ,
ਰੰਗ ਬਹੁਤ ਸੋਹਣਾ ਝੋਟੀ ਦਾ, ਕਾਲਾ ਸ਼ਾਹ ਝੋਟੀ, ਨਸਲ ਪੂਰੀ।
ਰੰਗ ਰੁੰਗ ਬਹੁਤ ਸ਼ਾਨਦਾਰ ਹੈ। ਇਹ ਵੀ ਇੱਕ ਦਸ ਪੰਜ ਵਾਲੀ ਹੈ ਤੇ ਇਹਦੇ ਬਰਾਬਰ ਹੀ ਦੇ ਆਪਾਂ ਉਹ ਮੁੱਲ ਹੀ ਆ ਜਿਹੜਾ ਨਾ ਇਹ ਕੋਈ ਖੜ ਕੇ ਨਾ ਮੇਰੇ ਕੋਲੋਂ ਲੈ ਕੇ ਤੇ ਮੈਂ ਵੇਚ ਲੇ, ਕਿਉਂਕਿ ਇਹ ਭਾਅ ਨਹੀਂ ਕਿ ਉੱਥੇ ਮੰਡੀਆਂ 'ਚ ਜਾਂਦੇ ਆ ਸਵਾ ਸਵਾ ਡੇਢ ਡੇਢ ਲੱਖ ਮੁੱਲ ਪੈਂਦੇ ਇਹੋ ਜਿਹੀਆਂ ਕੱਟੀਆਂ ਦੇ, ਤੇ ਅਸੀਂ ਤਾਂ ਮੁੱਲ ਹੀ ਉਹ ਰੱਖੇ ਆ ਵੀ ਚਲੋ ਜਿਹੜਾ ਲੈ ਜੀ ਆਵੇ।
ਹਾਂਜੀ, ਬਰਾਬਰ ਹੀ ਪਚਾਨਵੇਂ। ਵੇਖ ਲਓ ਹੁਣ, ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ। ਨਾ ਨਾ ਬਿਲ ਵੇਚ ਹੀ ਸਕਦਾ, ਸਹੀ ਗੱਲ ਆ। ਮੰਗਦੇ ਬਾਜੀ, ਮੰਗਦੇ ਮੰਗਦੇ ਆ ਮੰਗਦੇ ਆ। ਹਾਂ, ਲੈ ਜਾ, ਵੇਖੋ ਡਿਜ਼ਾਈਨ ਡਿਜ਼ਾਈਨ ਵਾਲੇ ਬਾਜੀ ਆ।
ਬੜੀ ਡਿਜ਼ਾਈਨ ਵਾਲੀ ਹੈ। ਆਹ ਕੱਟੀ ਹੈਗੀ ਦੋ ਦੰਦ,
ਅੱਛਾ ਜੀ,
ਗਿਆਰਾਂ ਕਿਲੋ ਸਹੀ ਇਹਦੇ ਕੋਲੇ, ਦੋ ਟਾਈਮ ਕੋਈ ਤਿੰਨ ਟਾਈਮ ਚੋਲੇ।
ਦੋ ਦੋ।
ਜੇ ਆਨਲਾਈਨ ਕੋਈ ਮੰਗਾਏਗਾ ਫਿਰ ਦਸ ਕਿਲੋ ਦੀ ਗਰੰਟੀ ਹੈ, ਸੌ ਗ੍ਰਾਮ ਦੁੱਧ ਘਟ ਗਿਆ ਤੇ ਝੋਟੀ ਮੇਰੀ।
ਚਲੋ ਲੋ ਜੀ, ਵੇਖੋ ਕਰਾਂ ਦੀ।
ਹਾਂ,
ਆਹ ਦੇਖੋ ਵੀਰਾਂ ਜੀ,
ਇਹਦੇ ਮਗਰ ਕੱਟਾ ਜੀ ਬਸ।
ਇਹਦੇ ਮਗਰ ਕੱਟਾ, ਬਾਕੀ ਸਾਰੇ ਮਗਰ ਕੱਟੇ।
ਹਾਂ, ਗਿਆਰਾਂ ਕਿਲੋ, ਦੋ ਕੁ ਦੰਦ ਕੱਟੀ ਹੈ, ਗਿਆਰਾਂ ਕਿਲੋ ਸਹੀ ਦੁੱਧ ਆ।
ਠੀਕ ਹੈ ਜੀ। ਨਾਲੇ ਵੱਡੀ ਝੋਟੀ ਪੂਰੀ, ਸਾਰੀਆਂ ਵੱਡੀਆਂ ਝੋਟੀਆਂ
ਪੂਰੀ ਮੈਂ ਕਹਿੰਦਾ ਸਾਫ ਸੁਥਰੀਆਂ ਮਾਲ। ਮੈਂ ਕੋਈ ਵੀਡੀਓ ਤੇ ਵੀ ਫਿਰ ਇਹੋ ਜਿਹੇ ਪਾਉਣ ਨੂੰ ਜੀ ਕਰਦਾ, ਫਿਰ ਇਹ ਥੋੜਾ ਵਾ ਵੀ ਹਰੇਕ ਹੀ ਚੁੱਕੀ ਚੁੱਕੀ ਆਪਾਂ ਲੈ ਜਾਈਏ, ਕਿਉਂਕਿ ਫਿਰ ਨਾ ਵੇਖਦਾ ਮਾਲ ਚੰਗਾ।
ਆ। ਫਿਰ ਬਜੀ ਹੈ ਨਾ ਨਾ ਨਾ, ਉਹ ਫਿਰ ਤੁਹਾਨੂੰ ਪਤਾ ਨਾ ਵੇਖਦਾ ਬਾਈ ਜੀ। ਬਸ ਜੋ ਤੁਹਾਡੇ ਕੋਲ ਬਾਈ ਜੀ ਹੁਣ ਚੰਗੀ ਝੋਟੀ ਵਿਕਣੀ ਆ।
ਹਾਂ, ਚੰਗੀ ਦਾ ਹੀ ਮੁੱਲ ਆ।
ਹਾਂ, ਠੀਕ ਹੈ ਨਾ ਜੀ। ਹਾਂ, ਚੰਗੀ ਦਾ ਮੁੱਲ ਆ ਜੀ, ਤੇ ਮੁੱਲ ਦਾ ਫਿਰ ਤੁਹਾਨੂੰ ਪਤਾ ਜੀ ਲਾਣਾ ਹੀ ਪੈਂਦਾ, ਪਿੱਛੋਂ ਵੀ ਲੱਗ ਕੇ ਤੇ ਗਾਂਹ ਵੀ ਫਿਰ ਦੇਣਾ ਹੀ ਪੈਂਦਾ ਕਿ ਨਹੀਂ?
ਬਸ ਬਸ ਭਾਈ, ਅਸੀਂ ਤਾਂ ਹੋਰ ਥੋੜੇ ਥੋੜੇ ਰੱਖਿਆ ਮਾਲ ਤੇ ਵੀ ਚੱਲ ਅਸੀਂ ਨਾ ਇੱਕ ਆ ਵੀ ਵਿਕਣੀਆਂ ਚਾਹੀਦੀਆਂ।
ਹਾਂਜੀ ਹਾਂਜੀ, ਵਿਕਣੀ ਚਾਹੀਦੀ ਬਿਲਕੁਲ।
ਵੀਡੀਓ ਦੀ ਡੀਕ ਕਰਦੇ ਆ ਵੀਰ ਸਾਰੇ, ਕਹਿੰਦੇ ਆ ਵੀ ਵੀਡੀਓ ਨਹੀਂ ਪਾਈ, ਕਿਉਂ ਨਹੀਂ ਪਾਈ?
ਹਾਂਜੀ ਹਾਂਜੀ, ਬਿਲਕੁਲ।
ਆ ਲਓ ਵੀਰ ਜੀ, ਇੱਥੇ ਵਿਖਾਓ ਜੀ।
ਆ ਇੱਥੇ ਆ ਗਿਆ, ਵੇਖੋ ਹੁਣ ਥਣ ਵੇਖੋ।
ਆਹ ਵੇਖੋ।
ਠੀਕ ਆ।
ਤੇ ਇਹ ਵੀ ਪਚਾਨਵੇਂ ਦੀ ਦੇ ਦਾਂਗੇ।
ਲਓ, ਇਹ ਵੀ ਪਚਾਨਵੇਂ ਹਜ਼ਾਰ ਦੀ, ਹਜ਼ਾਰ ਛੱਡ ਦੋ, ਚੁਰਾਨਵੇਂ ਲਾਸਟ ਵੀ ਦੀ।
ਆ ਹੋਰ ਵੀ ਮਾਨਤਾਨ ਕਰਦਾ, ਦੋ ਦੋ ਛੱਡ ਦਾਂਗੇ, ਲਾਸਟ ਬਾਨਵੇਂ ਦੇ ਦਾਂਗੇ।
ਲਓ, ਤਰਾਨਵੇਂ ਹਜ਼ਾਰ ਦੀ ਪੂਰੇ ਕਰ ਦਈਏ,
ਬਾਨਵੇਂ ਨਹੀਂ, ਠੀਕ ਆ ਜੀ, ਪਤਾ ਕੀ ਗੱਲ, ਬਾਨਵੇਂ ਹਜ਼ਾਰ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ। ਜਾਨ ਦੋ ਕੋਈ ਨਹੀਂ, ਪਰ ਚੀਜ਼ਾਂ ਸੋਹਣੀਆਂ।
ਹਾਂ, ਚੰਗੀ, ਮੈਂ ਕਹਿੰਦਾ ਚੰਗੀਆਂ ਕੱਟੀਆਂ ਨੇ, ਕਿਸੇ ਗੱਲੋਂ ਕਮੀ ਨਹੀਂ ਹੈਗੀ, ਠੀਕ ਹੈ ਨਾ।
ਬਿਲਕੁਲ ਜੀ।
ਤੇ ਬਾਕੀ ਇਹ ਆ ਵੀ ਮਤਲਬ ਮੇਰਾ ਵੀ ਇਹ ਆ ਮਾਨ ਜਿੰਨਾ ਵੀ ਹੁੰਦਾ ਇਹਦਾ ਕਰੀਦਾ ਘਰ।
ਹਾਂਜੀ,
ਬਾਰ-ਬਾਰ ਇੱਕ ਹੀ ਰਿਕੁਐਸਟ ਆ ਹੱਥ ਬੰਨ੍ਹ ਕੇ ਵੀ ਮੇਰਾ ਵੀਰ ਆਪ ਆ ਜਾਇਆ ਕਰੋ ਜਦੋਂ ਵੀ ਤੁਸੀਂ ਮਾਲ ਲੈਂਦੇ ਹੋ, ਕਿਉਂਕਿ ਰੁਪਈਏ ਲਾਉਣੇ ਹੁੰਦੇ ਆ। ਫਿਰ ਤੁਸੀਂ ਘਰੇ ਜਾ ਕੇ ਸਾਨੂੰ ਫੋਨ ਕਰਦੇ ਹੋ, ਆਹ ਵਾ ਉਹ ਆ, ਜਦੋਂ ਸਾਡੇ ਘਰੋਂ ਅਸੀਂ ਬਗਾਨੇ ਘਰਾਂ ਤੋਂ ਲੈ ਕੇ ਆਏ, ਸਾਡੀਆਂ ਆਪਣੀਆਂ ਤਾਂ ਹੈ ਨਹੀਂ ਗੀਆਂ ਵੀ ਅਸੀਂ ਇਹਨਾਂ ਦੇ ਸੂਏ ਪੀਤੇ ਨੇ।
ਬਿਲਕੁਲ ਜੀ, ਬਿਲਕੁਲ
ਅਸੀਂ ਲਿਆਉਂਦੇ ਹਾਂ, ਲਿਆ ਕੇ ਗਾਂਹ ਫੜਾ ਦਿੰਦੇ ਹਾਂ, ਕੋਈ ਦੋ ਦਿਨ ਟਿਕਦੀ ਆ, ਕੋਈ ਦੋ ਘੰਟੇ ਰਹਿੰਦੀ ਆ, ਜਿਹੜੀ ਗੱਲ ਹੈ।
ਸਹੀ ਸਹੀ ਗੱਲ ਹੈ ਬਾਈ ਜੀ,
ਤੇ ਇਹ ਆ ਵੀ ਤੁਹਾਡੇ ਘਰਾਂ 'ਚੋਂ ਵੀ ਆਉਂਦੀਆਂ ਨੇ ਜਿਹੜੇ ਲੈ ਕੇ ਜਾਂਦੇ ਆ।
ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਮੇਰਾ ਵੀਰ ਇਹ ਆ ਵੀ ਜਦੋਂ ਵੀ ਜ- ਆਉਂਦੇ ਆ ਇੱਥੇ ਪੈਸੇ ਲਾਉਣੇ ਆ, ਇੱਥੇ ਆ ਕੇ ਚਵਾਈ ਕਰਕੇ ਦੋ ਟਾਈਮ ਤਿੰਨ ਟਾਈਮ ਲੈ ਕੇ ਜਾਇਆ ਕਰੋ। ਤੇ ਬਾਕੀ ਨਾਂ ਗੁਰਸ਼ਿੰਦਰ ਸਿੰਘ ਜੀ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ। ਹਰ ਵਾਰੀ ਉਹ ਕਹਿੰਦੇ ਨੇ ਵੀ ਜ਼ਿਲ੍ਹਾ ਨਹੀਂ ਦੱਸਿਆ, ਤੇ ਐਤਕੀ ਫਿਰ ਜ਼ਿਲ੍ਹਾ ਵੀ ਦੱਸਿਆ। ਤੇ ਤਹਿਸੀਲ ਬਟਾਲਾ ਤੇ ਨਜ਼ਦੀਕ ਮਿਰਜ਼ੇ ਦੀਆਂ ਕਾਦੀਆਂ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਹਾਂ।